ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਇੱਥੇ ਪਿੰਡ ਘਣੀਏ ਕੇ ਬੰਗਰ ਜ਼ੋਨ ਤੋਂ ਸਾਡੀ ਬੇਟੀ ਇਲੈਕਸ਼ਨ ਲੜ ਰਹੀ ਹੈ ਜੀ, ਨਵਜੀਤ ਕੌਰ, ਅਤੇ ਪੰਨੂ ਸਾਹਿਬ ਨੇ ਇੱਥੇ ਮੀਟਿੰਗ ਰੱਖੀ ਸੀ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਵੀ ਉਹ ਇੱਥੇ ਸਾਡੇ ਹੱਕ ਵਿੱਚ ਹਾਜ਼ਰ ਹੋਏ ਅਤੇ ਆਪਣੇ ਲੋਕਾਂ ਨੂੰ ਪ੍ਰੇਰਿਤ ਕੀਤਾ ਵੀ ਆਪਣੇ ਧੀ ਨੂੰ ਵੋਟਾਂ ਪਾ ਕੇ ਅਤੇ ਕਾਮਯਾਬ ਕਰੋ। ਅਤੇ ਹੋਰ ਬਾਕੀ ਮੈਂ ਵੀ ਸਾਰੇ ਨਗਰ ਆਪਣੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵਾਂ ਵੀ ਤੁਸੀਂ ਸਾਡੀ ਇਹ ਧੀ ਨੂੰ, ਨਵਜੀਤ ਕੌਰ ਨੂੰ, ਚੋਣ ਨਿਸ਼ਾਨ ਝਾੜੂ ਨੂੰ ਵੋਟ ਪਾ ਕੇ ਅਤੇ ਕਾਮਯਾਬ ਕਰੋ।
ਫਤਿਹ ਜੀ। ਪਿੰਡ ਨਾਸਰਕੇ ਪਿੰਡ ਨਾਸਰਕੇ ਦਾ ਮੈਂ ਸ਼ਮਸ਼ੇਰ ਸਿੰਘ ਸਰਪੰਚ। ਇਹ ਪੰਨੂ ਸਾਹਿਬ ਵੱਲੋਂ ਪਰਮਜੀਤ ਸਿੰਘ ਕਾਹਲੋਂ ਨੂੰ ਅਲੀਵਾਲ ਜੱਟਾਂ ਤੋਂ ਅ, ਬਲਾਕ ਸੰਮਤੀ ਚੋਣਾਂ ਵਾਸਤੇ ਖਿਲਾਰਿਆ ਗਿਆ ਵਾ ਤੇ ਸਾਡਾ ਪੂਰਾ ਜ਼ੋਰ ਲੱਗਣ ਡਿਆ ਵਾ ਇਹਨਾਂ ਵਾਸਤੇ ਕਿ ਇਹਨਾਂ ਨੂੰ ਵੱਧ ਤੋਂ ਵੱਧ ਲੀਡ ਦਵਾ ਕੇ ਤੇ ਇਹਨਾਂ ਨੂੰ ਕਾਮਯਾਬ ਕਰੀਏ ਤੇ ਵੀਰ ਨੂੰ ਚੜ੍ਹਦੀ ਕਲਾ ਦੇ ਨਾਲ ਜਿਤਾਈਏ। ਤੇ
ਸੈਦਪੁਰ ਕਲਾਂ, ਸੈਦਪੁਰ ਖੁਰਦ, ਨਵਾਂ ਪਿੰਡ ਬਰਕੀਵਾਲ, ਕਾਸ਼ਤੀਵਾਲ, ਚੋਰਾਂ ਵਾਲੀ, ਬਿਜਲੀਵਾਲ, ਕੋਟ ਅਹਿਮਦਾ ਖਾਂ, ਕਿਲ੍ਹਾ ਲਾਲ ਸਿੰਘ, ਪਿੰਡ ਚੰਦਕੇ। ਪਾ- ਪਿੰਡ ਚੰਦਕੇ ਤੋਂ ਖਲੋਤੀ ਕਵਲਪ੍ਰੀਤ ਕੌਰ ਨੂੰ ਵੋਟਾਂ ਪਾ ਕੇ ਜਿਤਾਓ। ਧੰਨਵਾਦ।
ਮੇਰਾ ਨਾਮ ਹੈ ਕੈਪਟਨ ਹਰਪਾਲ ਸਿੰਘ, ਪਿੰਡ ਸੁੰਡਲ। ਅਸੀਂ ਬਲਾਕ ਸੰਮਤੀ ਮੈਂਬਰ ਸਾਡੀ ਮਿਸਜ ਸੁਖਜਿੰਦਰ ਕੌਰ ਨੂੰ ਇਹ- ਇਸ ਅ, ਵਾਰਡ ਦੇ ਵਿੱਚੋਂ ਦਸ ਨੰਬਰ ਤਲਵੰਡੀ ਭਰਤ ਦਸ ਨੰਬਰ ਦੇ ਵਿੱਚੋਂ ਇਹਨਾਂ ਨੂੰ ਖਿਲਾਰਿਆ ਤੇ ਪੰਨੂ ਸਾਹਿਬ ਅੱਜ ਸਾਡੇ ਪਿੰਡ ਆਏ ਨੇ, ਸਾਡੇ ਘਰ ਆਏ ਨੇ ਤੇ ਨੌ ਪਿੰਡਾਂ ਦੇ ਜਿਹੜੇ ਸਰਪੰਚ, ਮੈਂਬਰ, ਉਸ ਤੋਂ ਬਾਅਦ ਜਿੰਨੇ ਮੋਹਤਬਾਰ ਵਿਅਕਤੀ ਉਹ ਸਾਰੇ ਆਏ ਆ ਤੇ ਪੰਨੂ ਸਾਹਿਬ ਨੇ ਆਪਣੇ ਵਿਚਾਰ ਦਿੱਤੇ ਆ। ਪਿੰਡ ਨੌ ਪਿੰਡ ਨੇ ਸਾਡੇ ਕੋਲ, ਉਹ ਤੋਂ ਬਲਾਕ ਸੰਮਤੀ ਮੈਂਬਰ ਜਿਹੜਾ ਖਿਲਾਰਿਆ, ਸਾਰਿਆਂ ਨੂੰ ਇਹ ਅਸੀਂ ਧੰਨਵਾਦ ਕਰਦੇ ਹਾਂ ਵੀ ਤਗੜੇ ਹੋ ਕੇ ਵੋਟਾਂ ਪਾ ਕੇ ਜਿਤਾਇਓ। ਕਾਫੀ ਸਮੱਸਿਆ ਸਾਡੇ ਪਿੰਡ ਦੀਆਂ ਹੱਲ ਹੋ ਗਈਆਂ, ਜਿਹੜੀਆਂ ਰਹਿ ਗਈਆਂ ਨੇ ਉਹ ਪੰਨੂ ਸਾਹਿਬ ਨੇ ਭਰੋਸਾ ਦਿੱਤਾ ਕਿ ਅਸੀਂ ਅਸੀਂ ਮਾਰਚ ਅਪ੍ਰੈਲ ਮਹੀਨੇ ਤੱਕ ਬਿਲਕੁਲ ਕਲੀਅਰ ਕਰਕੇ ਰਾ- ਕਰ ਕਰ ਦਾਂਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਰਦਾਰ ਬਲਬੀਰ ਸਿੰਘ ਪੰਨੂ, ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਅਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗਾਂਗੇ। ਜੇ ਅਸੀਂ ਕੰਮ ਕੀਤੇ ਆ ਤੇ ਸਾਨੂੰ ਵੋਟਾਂ ਪਾਓ, ਜੇ ਨਹੀਂ ਕੀਤੇ ਤੇ ਬੇਸ਼ੱਕ ਨਾ ਵੋਟਾਂ ਪਾਇਓ, ਪਰ ਅਸੀਂ ਦੋ ਹਜ਼ਾਰ ਸਤਾਈ ਤੱਕ ਜਿਹੜੇ ਰਹਿੰਦੇ ਕੰਮ ਨੇ ਉਹ ਵੀ ਪੂਰੇ ਕਰਕੇ ਤੁਹਾਨੂੰ ਦਿਖਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਰਦਾਰ ਬਲਵੀਰ ਸਿੰਘ ਪੰਨੂ ਜੀ, ਹਲਕਾ ਇੰਚਾਰਜ ਫਤਿਹਗੜ੍ਹ ਚੂੜੀਆਂ, ਸਾਡੇ ਵਿੱਚ ਆਏ, ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਤੇ ਸੰਮਤੀ ਦੀ ਇਲੈਕਸ਼ਨ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਅੱਜ ਮੀਟਿੰਗ ਕੀਤੀ ਗਈ ਹੈ, ਉਹਦੇ ਵਿੱਚ ਮੈਂ ਸਾਰੇ ਨਗਰ ਵਾਸੀਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਨਾਲ ਦੀ ਨਾਲ ਇਹ ਵੀ ਗੱਲ ਕਹਿਣੀ ਚਾਹੁੰਦਾ ਕਿ ਮੇਰਾ ਰੋਮ ਰੋਮ ਕਣ ਕਣ ਪਹਿਲਾਂ ਵੀ ਕਰਜ਼ਾਈ ਹੈ ਉਹਨਾਂ ਦਾ ਤੇ ਅੱਗੇ ਤੋਂ ਮੈਂ ਜੇ ਅੱਜ ਮੇਰੇ ਸਾਨੂੰ ਜਿਤਾ ਕੇ ਸਾਡੀ ਰੁਤਬੇ ਨੂੰ ਹੋਰ ਉੱਚਿਆਂ ਕਰਦੇ ਹਾਂ। ਤੇ ਮੈਂ ਸਦਾ ਲਈ ਉਹਨਾਂ ਦਾ ਦਿਲੋਂ ਤਹਿ ਦਿਲੋਂ ਤਨ ਮਨ ਸਿਰ ਝੁਕਾ ਕੇ ਜਿਹੜਾ ਵਾ ਸਦਾ ਹੀ ਕਰਜ਼ਾਈ ਹਾਂ, ਕਦੀ ਵੀ ਕਰਜ਼ਾ ਨਹੀਂ ਲਾਹ ਸਕਦਾ। ਆਪਣੇ ਵੱਲੋਂ ਜੀ ਜਾਨ ਲਾ ਕੇ ਜੀ ਜਾਨ ਲਾ ਦਾਂਗੇ ਵੀ ਜਿਹੜਾ ਆਪਣੇ ਪਿੰਡ ਨੂੰ ਜਿਹੜਾ ਵਾ ਰੰਗਲਾ ਬਣਾਉਣ ਵਾਸਤੇ ਦਿਨ ਰਾਤ ਇੱਕ ਕਰ ਦਾਂਗੇ। ਪੂਰੀ ਟੀਮ, ਸਮੁੱਚੀ ਟੀਮ ਸਾਡੀ ਭਾਗੋਵਾਲ ਦੀ ਜਿਹੜੀ ਆ ਚੌਵੀ ਘੰਟੇ ਤਤਪਰ ਰਹੇਗੀ। ਰਿਣੀ ਹਾਂ, ਧੰਨਵਾਦੀ ਵੀ ਹਾਂ ਤੇ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹੋ। ਬਾਕੀ ਸਰਦਾਰ ਬਲਬੀਰ ਸਿੰਘ ਪੰਨੂ ਜੀ, ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਇਹ ਸੀਟ ਦਿੱਤੀ ਆ। ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗੇ ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਵੱਧ ਤੋਂ ਵੱਧ ਵਰਕ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ।
ਜਿੰਦਾਬਾਦ, ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਹਲਕਾ ਫਤਿਹਗੜ੍ਹ ਚੂੜੀਆਂ ਦੇ ਤਕਰੀਬਨ ਪੰਦਰਾਂ ਤੋਂ ਸੋਲਾਂ ਪਿੰਡਾਂ ਦੇ ਵਿੱਚ ਗਏ ਆ ਔਰ ਪਿੰਡਾਂ ਦੇ ਵਿੱਚੋਂ ਲੋਕ ਇੰਨੇ ਉਤਸ਼ਾਹ ਦੇ ਨਾਲ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੰਮ ਕੀਤੇ ਨੇ, ਬੜੀ ਮਨ ਨੂੰ ਖੁਸ਼ੀ ਹੁੰਦੀ ਹੈ ਵੀ ਜੋ ਸਾਡੇ ਸਤਿਕਾਰਯੋਗ ਸੀਐਮ ਸਾਹਿਬ ਨੇ ਕੰਮ ਕੀਤੇ ਨੇ, ਬੜਾ ਮਾਣ ਮਹਿਸੂਸ ਹੁੰਦਾ, ਛਾਤੀ ਚੌੜੀ ਹੁੰਦੀ ਹੈ ਜਦੋਂ ਮੀਟਿੰਗ ਦੇ ਵਿੱਚ ਆਪ ਉੱਠ ਕੇ ਕਹਿੰਦੇ ਵੀ ਅਸੀਂ ਰਾਤਾਂ ਨੂੰ ਜਾਗ ਜਾਗ ਪਨੀਰੀਆਂ ਨੂੰ ਪਾਣੀ ਨਹੀਂ ਲਾਇਆ, ਅਸੀਂ ਰਾਤਾਂ ਨੂੰ ਉੱਠ ਕੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਅਸੀਂ ਰਾਤਾਂ ਨੂੰ ਉੱਠ ਕੇ ਕੱਦੂ ਨਹੀਂ ਕੀਤੇ। ਬੜੀ ਮਨ ਨੂੰ ਖੁਸ਼ੀ ਹੁੰਦੀ ਹੈ। ਬੜੇ ਸਤਿਕਾਰਯੋਗ ਸਾਡਾ ਵੀਰ ਕੁਲਵਿੰਦਰ ਸਿੰਘ ਜੋ ਭਾਗੋਵਾਲ ਜ਼ੋਨ ਤੋਂ ਸਾਡਾ ਭਰਾ ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਲੜ ਰਿਹਾ ਵਾ, ਸਾਡਾ ਵੀਰ ਵਿਕਰਮ ਜੋ ਬਲਾ ਬਲਾਕ ਸੰਮਤੀ ਦੀ ਇੱਥੋਂ ਭਾਗੋਵਾਲ ਤੋਂ ਹੀ ਲੜ ਰਹੇ ਨੇ। ਮੈਨੂੰ ਪੂਰਨ ਵਿਸ਼ਵਾਸ ਹੈ, ਭਰੋਸਾ ਹੈ, ਸਰਕਾਰ ਦੇ ਕੰਮਾਂ 'ਤੇ ਭਰੋਸਾ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ 'ਤੇ ਭਰੋਸਾ ਹੈ ਵੀ ਇਹ ਇਹ ਜਿਹੜੀ ਸੀਟ ਹੈ ਇਹ ਇੱਕੋ ਤਰਫੀ, ਜਿਹੜੀ ਸੀਟ ਭਾਗੋਵਾਲ ਹੈ ਇੱਕੋ ਤਰਫੀ ਜਿਹੜੀ ਪਾਰਟੀ ਦੀ ਝੋਲੀ ਦੇ ਵਿੱਚ ਪਾਉਣਗੇ। ਅਤੇ ਜਿਹੜੀਆਂ ਦੂਜੀਆਂ ਮੈਂ ਸੀਟਾਂ 'ਚੋਂ ਕੱਲ੍ਹ ਮੈਂ ਦੂਜੀਆਂ ਫਤਿਹਗੜ੍ਹ ਚੂੜੀਆਂ ਵੀ ਗਿਆ, ਫਤਿਹਗੜ੍ਹ ਚੂੜੀਆਂ ਦੇ ਪਿੰਡਾਂ 'ਚ ਉੱਥੇ ਸਾਡਾ ਪਿੰਡ ਕਾਲਾ ਫਗਾਨਾ ਦੇ ਨਾਂ ਦੇ ਨਾਲ ਜੋ ਜ਼ੋਨ ਹੈ ਉਹਨਾਂ ਦੇ ਪਿੰਡਾਂ 'ਚ ਵੀ ਗਿਆ, ਉਹਨਾਂ ਪਿੰਡਾਂ ਤੋਂ ਵੀ ਬੜਾ ਭਰਵਾਂ ਹੁੰਗਾਰਾ ਮਿਲਿਆ। ਅਤੇ ਮੇਰੀ ਸੰਗਤ ਨੂੰ ਬੇਨਤੀ ਜ਼ਰੂਰ ਹੈ ਵੀ ਆਪਣੀ ਐਤਵਾਰ ਨੂੰ ਚੌਦਾਂ ਤਰੀਕ ਨੂੰ ਆਪਣੀ ਵੋਟ ਪਾਉਣ ਜ਼ਰੂਰ ਜਾਇਓ, ਵੋਟ ਪਾਉਣ ਜ਼ਰੂਰ ਜਾਇਓ, ਤਾਂ ਜੋ ਸਾਡੇ ਜਿਹੜੇ ਸਤਿਕਾਰਯੋਗ ਭਰਾ ਕੈਂਡੀਡੇਟ ਖੜ੍ਹੇ ਨੇ ਉਹਨਾਂ ਦਾ ਮਾਣ ਹੋਰ ਵਧੇ। ਜਿੱਤ ਪੱਕੀ ਹੈ, ਜਿੱਤ ਦੇ ਵਿੱਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਲੋਕ ਪਿਆਰ ਦੇ ਰਹੇ ਨੇ, ਲੋਕ ਸੱਚ ਨੂੰ ਪਿਆਰ ਦੇ ਰਹੇ ਨੇ, ਲੋਕ ਸਾਡੇ ਸਤਿਕਾਰਯੋਗ ਸੀ ਐਮ ਸਾਹਿਬ ਨੂੰ ਪਾ ਪਿਆਰ ਦੇ ਰਹੇ ਨੇ, ਪਾਰਟੀ ਨੂੰ ਪਿਆਰ ਦੇ ਰਹੇ ਨੇ, ਪਾਰਟੀ ਦੇ ਕੀਤੇ ਕੰਮਾਂ ਨੂੰ ਪਿਆਰ ਦੇ ਰਹੇ ਨੇ। ਬਹੁਤ ਪਿੰਡ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਸਟੇਡੀਅਮ ਦੇ ਕੰਮ ਸ਼ੁਰੂ ਹੋ ਗਏ ਔਰ ਸਰਕਾਰ ਨੇ ਤਕਰੀਬਨ ਜਿੰਨੀਆਂ ਵੀ ਹਲਕੇ 'ਚ ਸੜਕਾਂ ਪੈਂਦੀਆਂ ਨੇ ਚੁਤਾਲੀ ਹਜ਼ਾਰ ਕਿਲੋਮੀਟਰ ਰੋਡ ਜਿਹੜੇ ਸਰਕਾਰ ਨੇ ਪੂਰੇ ਪੰਜਾਬ ਦੇ ਵਿੱਚ ਜਾਰੀ ਕਰਤੇ, ਸੜਕਾਂ ਬਣ ਰਹੇ ਨੇ। ਤਕਰੀਬਨ ਕੋਈ ਪਿੰਡ ਨਹੀਂ ਇੱਦਾਂ ਦਾ, ਪਿੰਡ ਭਾਗੋਵਾਲ 'ਚ ਸ਼ਾਇਦ ਦੋ ਸੌ ਦੇ ਲਗਭਗ ਕੱਚੇ ਘਰ ਜਿਹੜੇ ਜਿਨ੍ਹਾਂ ਦੀ ਗਰਾਂਟ ਆਈ ਹੈ। ਤਕਰੀਬਨ ਹਲਕੇ ਦਾ ਕੋਈ ਪਿੰਡ ਨਹੀਂ ਬਚਿਆ ਜਿਹਦੇ 'ਚ ਚਾਲੀ ਪੰਜਾਹ ਜਿਹੜੇ ਕੱਚੇ ਕੋਠੀਆਂ ਦੀ ਜਿਹੜੀ ਪਿੰਡਾਂ ਦੇ ਵਿੱਚ ਗਰਾਂਟ ਨਹੀਂ ਪਾਸ ਹੋਈ, ਜਿਹੜੇ ਪਿੰਡਾਂ ਦੀ ਇੱਕ ਇੱਕ ਕਿਸ਼ਤ ਆ ਚੁੱਕੀ ਹੈ। ਇਸ ਕਰਕੇ ਮੈਨੂੰ ਪੂਰਨ ਭਰੋਸਾ ਹੈ ਵੀ ਪਾਰਟੀ ਦਾ ਸਾਥ ਦੇਣਗੇ ਸਾਡੇ ਸੱਚੇ ਸੁੱਚੇ ਕੈਂਡੀਡੇਟ ਨੇ, ਸੱਚੇ ਸੁੱਚੇ ਕੈਂਡੀਡੇਟ ਨੇ, ਸੱਚੀ ਸੁੱਚੀ ਸਾਡੀ ਸਾਰੀ ਭਾਗੋਵਾਲ ਦੀ ਟੀਮ ਹੈ ਜਿਨ੍ਹਾਂ ਦੀ ਮਿਹਨਤ ਸਦਕਾ ਸਾਡੇ ਭਰਾ। ਇੱਕ ਮੈਂ ਹੋਰ ਗੱਲ ਕਰਨੀ ਚਾਹੁੰਦਾ ਵੀ ਪਿੰਡ ਭਾਗੋਵਾਲ ਦੀ ਟੀਮ ਦੀ ਇੱਕ ਹੋਰ ਮੰਗ ਸੀ ਵੀ ਗਲਤੀ ਦੇ ਨਾਲ ਕਿਤੇ ਦੂਜੀ ਪਾਰਟੀ ਦੇ ਕਾਗਜ਼ ਰਿਜੈਕਟ ਨਾ ਹੋ ਜਾਣ, ਇਹਨਾਂ ਦੀ ਮੰਗ ਸੀ ਵੀ ਜੇ ਕਿਤੇ ਸਾਈਨ ਸੂਨ ਰਹਿੰਦੇ ਵੀ ਹੋਣਗੇ ਤੇ ਆਵਾਜ਼ ਮਾਰ ਕੇ ਕਰਾ ਲਿਓ। ਕਹਿੰਦੇ ਵੀ ਅਸੀਂ ਇਲੈਕਸ਼ਨ ਲੜ ਕੇ ਇਲੈਕਸ਼ਨ ਜਿੱਤ ਕੇ ਆਵਾਂਗੇ। ਹੋਰ ਵੀ ਸਾਡੇ ਭਰਾ ਕਾਲੇ ਫਗਾਨੇ ਤੋਂ ਵੀ ਮੇਰੇ ਭਰਾਵਾਂ ਦੀ ਇੱਕ ਮੰਗ ਸੀ ਵੀ ਅਸੀਂ ਇਲੈਕਸ਼ਨ ਲੜ ਕੇ ਜਿੱਤ ਕੇ ਆਉਣਾ ਹੈ। ਜੇ ਕਿਸੇ ਭਰਾ ਦੇ ਦੂਸਰੀ ਪਾਰਟੀ ਵਾਲੇ ਨੇ ਇਦਾਂ ਹੀ ਜਾਣਬੁੱਝ ਕੇ ਕੋਈ ਕਾਗਜ਼ ਤੇ ਸਾਈਨ ਸੂਨ ਵੀ ਨਾ ਮਾਰੇ ਹੋਣਗੇ, ਉਹਨਾਂ ਨੂੰ ਬੁਲਾ ਜ਼ਰੂਰ ਲਿਓ। ਇਸ ਕਰਕੇ ਮੈਨੂੰ ਬੜਾ ਭਰੋਸਾ ਹੈ ਸਾਰੇ ਆਪਣੇ ਪਿੰਡਾਂ ਦੇ ਸਰਪੰਚਾਂ ਤੇ, ਪਿੰਡਾਂ ਦੀ ਟੀਮ ਤੇ, ਸਾਡੇ ਭਾਗੋਵਾਲ ਦੀ ਸਾਰੀ ਟੀਮ ਤੇ, ਔਰ ਹੋਰਨਾਂ ਪਿੰਡਾਂ ਦੇ ਵਿੱਚ ਵੀ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਗਿਆ, ਬੜਾ ਮਾਣ ਮਹਿਸੂਸ ਹੋਇਆ। ਮੇਰੀ ਦੁਬਾਰਾ ਪੂਰੀ ਹਲਕਾ ਫਤਿਹਗੜ੍ਹ ਚੂੜੀਆਂ ਦੀ ਸਮੂਹ ਸੰਗਤ ਨੂੰ ਬੇਨਤੀ ਹੈ ਵੀ ਚੌਦਾਂ ਤਰੀਕ ਨੂੰ ਸੱਚੀ ਸੁੱਚੀ ਪਾਰਟੀ ਆਮ ਆਦਮੀ ਪਾਰਟੀ ਦੇ ਮੋਹਰ ਲਾਉਣ ਜ਼ਰੂਰ ਜਾਇਓ। ਇਹ ਮੇਰੀ ਸਾਰੀ ਫਤਿਹਗੜ੍ਹ ਚੂੜੀਆਂ ਦੀ ਸੰਗਤ ਨੂੰ ਅਪੀਲ ਹੈ।